ਇਸ ਰੋਡ ਦਾ ਬਹੁਤ ਮੰਦਾ ਹਾਲ ਹੈ ਜੀ। ਜਿਹੜੀ ਪਾਈਪ ਆਈ ਆ, ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਮ ਨਾਲੇ 'ਚ ਪਹੁੰਚ ਗਿਆ, ਜਿਹੜੀ ਕਿ ਸੁਰੰਗ ਬਣ ਚੁੱਕੀ ਹੈ। ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਇੱਥੇ।
ਇਹ ਉੱਪਰੋਂ ਤਾਂ ਸੜਕ ਸੋਹਣੀ ਲੱਗਦੀ ਹੈ ਵੇਖਣ ਨੂੰ।
ਉੱਪਰੋਂ ਸੜਕ ਦੀਂਦੀ ਹੈ ਬਾਈ ਜੀ, ਥੱਲੋਂ ਜਮਾਂ ਖੋਖਲਾ, ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਇੱਥੇ।
ਇੱਥੋਂ ਦੇ ਰਹਿਣ ਵਾਲੇ?
ਆਪਣੀ ਢਾਣੀ ਹੈ ਜੀ, ਇੱਥੋਂ ਨਾਲ ਹੀ ਖੱਡਾ ਜਿੱਥੇ ਪਿਆ ਉੱਥੋਂ ਨਾਲ ਹੀ ਨਜ਼ਦੀਕ ਹੀ ਆਉਂਦੇ ਬਗੀਚਾ ਸਿੰਘ ਦੀ ਢਾਣੀ ਆਪਣੀ। ਤੇ ਇਹ ਜਿਹੜਾ ਵੀਰੇ ਖੱਡਾ ਪੈ ਚੁੱਕਿਆ, ਇਹਨੂੰ ਅੱਜ ਤੋਂ 15 ਦਿਨ ਹੋ ਚੁੱਕੇ ਖੱਡੇ ਪਏ ਨੂੰ। ਇਹ ਪ੍ਰਸ਼ਾਸਨ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਵਿੱਚ ਤਿੰਨ ਚਾਰ ਤਾਂ ਗੱਡੀਆਂ ਮਤਲਬ ਕਿ ਵੱਜ ਕੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ, ਠੀਕ ਹੈ ਜੀ। ਉਹ ਤੋਂ ਬਾਅਦ ਇਹ ਬਜਰੰਗ ਜਿਹੜੀ ਫੂਡ ਛੇਲਰਾ, ਇਹਨਾਂ ਨੇ ਇਹਦੇ ਤੇ ਮਤਲਬ ਕਿ ਖੱਡੇ ਨੂੰ ਜੇਸੀਬੀ ਰਾਹੀਂ ਮੰਨ ਲਓ ਡੂੰਘਾ ਕਰਵਾ ਕੇ ਸਾਈਡ ਤੋਂ, ਮੰਨ ਲਓ ਵੀ ਉੱਤੋਂ ਲੋਕੀ ਡਿੱਗਣੋਂ ਵਿੱਚੋਂ ਬਚ ਜਾਣ ਤੇ ਸਾਈਡ ਤੇ ਕਰਵਾ ਕੇ ਉਹਨੂੰ ਰੱਖਤਾ। ਉਹ ਤੋਂ ਬਾਅਦ ਪ੍ਰਸ਼ਾਸਨ ਨੇ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ। ਇੱਕ ਕੱਲ੍ਹ ਪਰਸੋਂ ਦੀ ਘਟਨਾ ਹੈ, ਇਹਦੇ ਵਿੱਚ ਮੋਟਰਸਾਈਕਲ ਡਿੱਗ ਪਿਆ। ਉਹ ਇਹ ਸ਼ੈਲਰ ਵਾਲਿਆਂ ਨੇ ਜਿਹੜੇ ਇਹਨਾਂ ਦੇ ਕਰਿੰਦੇ ਨੇ, ਉਹਨਾਂ ਨੇ ਉਹਨੂੰ ਵਿੱਚੋਂ ਕੱਢ ਕੇ ਉਹਦੀ ਜਾਨ ਬਚਾਈ।
ਸੜਕ ਬਿਲਕੁਲ ਥੱਲਿਓਂ ਖਾਲੀ ਆ। ਇਹਨਾਂ ਐਸਡੀਓ ਨੂੰ, ਜੇਈ ਨੂੰ ਕਿਹਾ ਜੇਸੀਬੀ ਨਾਲ ਥੱਲਿਓਂ ਭੰਨ ਦੋ ਵੀ ਉੱਤੋਂ ਦੀ ਲੋਕ ਲੰਘੀ ਜਾਂਦੇ ਆ, ਵੀ ਕੋਈ ਨੁਕਸਾਨ ਹੋ ਸਕਦਾ। ਉਹ ਵੀ ਇਹਨਾਂ ਭੰਨਾਈ, ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਜੀ। ਫਿਰ ਜੀ ਇਹ ਜਿਹੜਾ ਜੇਈ ਇਹਨਾਂ ਦਾ ਭੱਟੀ, ਉਹਨੂੰ ਬਕਾਇਦਾ ਮੈਂ ਆਪ ਤਿੰਨ ਵਾਰੀ ਉਹ ਬੰਦਾ ਕਹਿ ਦੇ ਮੈਨੂੰ ਵੀ ਨਹੀਂ ਇਹ ਗੱਲ ਆਖੀ, ਤਿੰਨ ਵਾਰੀ ਉਹਨੂੰ ਆਖਿਆ ਜੀ ਵੀ ਮੰਨ ਲਓ ਵੀਡੀਓ ਵੀ ਮੈਨੂੰ ਆਂਦਾ ਵੀਡੀਓ ਸੈਂਡ ਕਰ ਦੇ, ਫਿਰ ਵੀ ਉਹਨੂੰ ਵੀਡੀਓ ਵੀ ਸੈਂਡ ਕੀਤੀ ਆ, ਕਹਿੰਦਾ ਵੀ ਰਿਟਨ 'ਚ ਲਿਖ ਕੇ ਦੇ ਦੇ ਤੇ ਫਿਰ ਅਸੀਂ ਐਕਸ਼ਨ ਲੈ ਸਕਦੇ।
ਇਹ ਰਾਤ ਕੀ ਘਟਨਾ ਹੋਈ ਹੈ?
ਰਾਤ ਹੀ ਇੱਕ ਮੋਟਰਸਾਈਕਲ ਡਿੱਗਾ ਜੀ ਵਿੱਚ, ਇੱਕ ਬੰਦਾ ਤਾਂ ਕੱਢ ਲਿਆ, ਉਹਦੇ 'ਚ ਇੱਕ ਬੰਦਾ ਉਹ ਆਂਦਾ ਮੇਰੇ ਨਾਲ ਆ, ਪਤਾ ਨਹੀਂ ਹੁਣ ਉਹ ਰੱਬ ਜਾਣੇ ਵੀ ਵਿੱਚ ਆ ਕਿ ਕਿਵੇਂ ਆ ਕੀ ਨਹੀਂ।
ਅੱਜ ਜੀ ਮੀਂਹ ਪਏ ਨੂੰ 10 ਤੋਂ 15 ਦਿਨ ਹੋ ਗਏ ਆ, ਰੋਡ ਬੈਠ ਗਿਆ ਸਾਰਾ। ਆ ਵੇਖ ਲਓ, ਸਾਰਾ ਮੋਟਰਸਾਈਕਲ ਵਿੱਚ ਡਿੱਗਿਆ ਪਿਆ, ਬੰਦਾ ਲਾਪਤਾ। ਇਸ ਤੋਂ ਪਹਿਲਾਂ ਇੱਕ ਗੱਡੀ ਡਿੱਗੀ ਇੱਥੇ, ਉਸ ਤੋਂ ਬਾਅਦ ਪਰਸੋਂ ਮੋਟਰਸਾਈਕਲ ਡਿੱਗਿਆ, ਇੱਕ ਰਾਤ ਡਿੱਗਿਆ। ਤੇ ਪ੍ਰਸ਼ਾਸਨ ਕੋਈ ਇੱਥੇ ਕਾਰਵਾਈ ਨਹੀਂ ਕੀਤੀ ਗਈ। ਇੱਕ ਦਿਨ ਬਸ ਮਾੜਾ ਜਿਹਾ ਆਏ, ਵੇਖ ਕੇ ਮੁੜ ਗਏ। ਤੇ ਸਾਡੇ ਇੱਕ ਭਰਾ ਇੱਥੋਂ ਹੈਗਾ ਢਾਣੀਆਂ ਤੋਂ, ਉਹਨੇ ਵੀਡੀਓ ਵੀ ਇਹਨਾਂ ਨੂੰ ਬਣਾ ਕੇ ਪਾਈਆਂ ਮਹਿਕਮੇ ਨੂੰ, ਤੇ ਉਹ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ। ਹੁਣ ਤੁਸੀਂ ਦੱਸੋ ਵੀ ਇਹ ਰੋਡ ਨੂੰ ਕੌਣ ਰਿਟਨ ਦੇ ਵਿੱਚ ਲਿਖ ਕੇ ਦੇ ਸਕਦਾ, ਜਦੋਂ ਪ੍ਰਸ਼ਾਸਨ ਆਪਦੀਆਂ ਅੱਖਾਂ ਨਾਲ ਇੱਥੇ ਆ ਕੇ ਵੇਖ ਕੇ ਵਾਪਸ ਮੁੜ ਗਿਆ ਤੇ ਫਿਰ ਵੀ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ ਤੇ ਫਿਰ ਇਹ ਰੋਡ ਬਣਾਵਾਂਗੇ।
ਅੱਜ ਹੁਣ ਅਸੀਂ ਮੌਕੇ ਦੇ ਉੱਤੇ ਆਏ ਹਾਂ, ਜਦੋਂ ਸਾਨੂੰ ਇਨਸੀਡੈਂਟ ਦਾ ਇਹ ਪਤਾ ਲੱਗਿਆ ਹੈਗਾ ਗਾ। ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਗਾ ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਸ ਹੈਗੀਆਂ ਗੀਆਂ, ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਢ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ।
ਪਰ ਇੱਥੇ ਦੋ ਚੱਪਲਾਂ ਪਈਆਂ ਹੋਈਆਂ, ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਹੈਗੇ ਆਗੇ। ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ, ਉਹ ਜਿਹੜਾ ਬੰਦਾ ਹੈਗਾ ਗਾ ਹਸਪੀਟਲ 'ਚ ਹੈਗਾ ਗਾ, ਕਿ ਵੀ ਦੂਸਰਾ ਸੀ ਉਸ ਦੇ ਨਾਲ ਜਾਂ ਨਹੀਂ ਸੀ ਜਾਂ ਕੀ ਇਨਸੀਡੈਂਟ ਹੈਗਾ ਗਾ। ਬਾਕੀ ਐਸਡੀਓ ਸਾਹਿਬ ਆ ਗਏ ਹੈਗੇ ਆਗੇ ਸੀਵਰੇਜ ਵਾਲੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲਾ ਵੀ ਜਿਹੜਾ ਹੈਗਾ ਗਾ, ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹੱਲ ਕੱਢਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚਿਆ ਜਾ ਸਕੇ।
ਮੈਮ, ਇਹ ਦੱਸ ਰਹੇ ਕਿ 15 ਦਿਨ ਹੋ ਗਏ ਆ ਤੇ ਕੋਈ ਵੀ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਕੋਈ ਅਧਿਕਾਰੀ ਨਹੀਂ ਆਇਆ ਇੱਥੇ, ਜਿਹੜਾ ਐਕਸੀਡੈਂਟ ਹੁਣ ਹੋਇਆ ਕਾਰਨ ਬਣਿਆ ਇਹਦਾ ਹੈ।
ਇਹ ਜ਼ਿੰਮੇਵਾਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪ੍ਰਸ਼ਾਸਨ ਹੀ, ਕਿਉਂਕਿ ਕਾਫੀ ਦਿਨ ਹੋ ਗਏ ਇਹਦਾ।
ਐਕਸੀਅਨ ਸਾਹਿਬ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਸੀਗਾ ਇਹ ਜਿਹੜਾ ਹੈਗਾ ਗਾ।
ਹਾਦਸੇ ਦੀ ਉਡੀਕ ਕਰ ਰਹੇ ਸੀਗੇ?
ਹਾਂਜੀ,
ਹਾਦਸੇ ਦੀ ਉਡੀਕ ਕਰ ਰਹੇ ਸੀ।
ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕੀ ਗੱਲ ਹੈਗੇ ਹੈਗੇ, ਠੀਕ ਹੈ ਨਾ?
ਸਰ, ਫੋਨ ਹੀ ਨਹੀਂ ਚੱਕਦੇ ਐਕਸਿਸ ਸਾਹਿਬ ਤਾਂ ਜੀ।
ਹੁਣ ਉਹ ਆਉਂਦੇ ਨੇ ਇੱਥੇ, ਮੌਕੇ ਦੇ ਉੱਤੇ ਆਉਂਦੇ ਨੇ ਤੇ ਪਤਾ ਲੱਗਦਾ ਉਹਨਾਂ ਨੂੰ ਦੇਖ ਕੇ ਕਿ ਵੀ ਕੀ ਹੈਗਾ ਗਾ ਸਾਰਾ।
ਸੀਵਰ ਲਾਈਨ ਦੀ ਲੀਕ ਹੋ ਗਈ ਸੀਗੀ। ਆ ਪਾਈਪ ਜਿਵੇਂ ਗਲ ਗਈ ਸੀ ਉੱਤੋਂ। ਗਲਣ ਕਰਕੇ ਕੀ ਸੀਗਾ ਵੀ ਪਾਣੀ ਖੁਰਨ ਲੱਗ ਗਿਆ ਸੀਗਾ, ਮਿੱਟੀ ਖੁਰਦੀ ਪਈ ਸੀਗੀ, ਸੜਕ ਤੋਂ ਮਿੱਟੀ ਨਿਕਲੀ ਜਾਂਦੀ ਸੀਗੀ। ਉਹਦੇ ਵਾਸਤੇ ਅਸੀਂ ਕੀ ਕੀਤਾ ਸੀਗਾ, ਜੇਸੀਬੀ ਮੰਗਾ ਕੇ ਸੜਕ ਜਿੰਨੀ ਖੁਰੀ ਸੀਗੀ ਉਹਨੂੰ ਥੱਲੇ ਬਿਠਾਤਾ ਤੇ ਇੱਕ ਓਪਨ ਚੈਨਲ ਬਣਾਤਾ ਵੀ ਆਪਣਾ ਸੀਵਰ ਦਾ ਪਾਣੀ ਚੱਲਦਾ, ਕਿਉਂਕਿ ਬਰਸਾਤ ਦਾ ਸੀਜ਼ਨ ਹੈ, ਐਸਟੀਪੀ ਬੰਦ ਕਰਨਾ ਬਹੁਤ ਮਤਲਬ ਰਿਸਕੀ ਕੰਮ ਹੈ, ਐਸਟੀਪੀ ਚਲਾਉਣਾ ਪੈਂਦਾ ਹੈ। ਓਪਨ ਚਲਾਤਾ ਸੀਗਾ, ਬੈਰੀਕੇਡਿੰਗ ਕਰਤੀ ਸੀਗੀ, ਠੀਕ ਹੈ। ਜਿੱਥੇ ਪਾਈਪ ਦਾ ਅਸੀਂ ਕੰਮ, ਪਾਈਪ ਮੰਗਾ ਲਈ ਸੀਗੀ, ਪਾਈਪ ਦਾ ਕੰਮ ਥੋੜ੍ਹੇ ਜਿਵੇਂ 10 ਦਿਨ ਪਹਿਲਾਂ ਲੋਟ ਹੋਇਆ, 10 ਦਿਨ ਪਹਿਲਾਂ ਆਪਾਂ ਕਿਹਾ ਸੀਗਾ ਹੁਣ ਠੇਕੇਦਾਰ ਨੂੰ ਤੇ ਉਹ ਆਪਾਂ ਕੰਮ ਸ਼ੁਰੂ ਕਰਾ ਦੇਣਾ ਸੀਗਾ। ਅਸੀਂ ਬੈਰੀਕੇਡ ਇਸੇ ਵਾਸਤੇ ਕੀਤੀ ਸੀ ਵੀ ਰਾਤ ਨੂੰ ਜਿਹੜੀ ਕਲਰ ਪਲੇਟ ਲਾਈਟਾਂ ਹੁੰਦੀ, ਜਿਹੜੀ ਟੇਪ ਹੁੰਦੀ ਰੈੱਡ ਲਾਈਟ ਵਾਲੀ, ਉਹ ਵੀ ਲਾਈ ਹੋਈ ਸੀ ਬੈਰੀਕੇਡ ਤੇ ਵੀ ਤਾਂ ਕੋਈ ਇੰਸੀਡੈਂਟ ਨਾ ਹੋਵੇ। ਸਾਡੇ ਦੋਵੇਂ ਪਾਸੇ।
ਪਰ ਲੋਕ ਕਹਿੰਦੇ ਵੀ ਕੋਈ ਵੀ ਇੱਥੇ ਨਹੀਂ ਸੀਗਾ, ਵੀ ਜੇਕਰ ਬੈਰੀਕੇਡ ਲਾਇਆ ਹੁੰਦਾ ਵੀ ਉਹ ਨਾਲ ਲੰਘਦੇ ਮੋਟਰਸਾਈਕਲ ਵਾਲੇ, ਕਾਰਾਂ ਤੱਕ ਇੱਥੋਂ ਲੰਘੀਆਂ, ਕਾਰਾਂ ਡਿੱਗੀਆਂ, ਕਹਿੰਦੇ ਕੋਈ ਬੈਰੀਕੇਡ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਹਾਦਸਾ ਹੋਇਆ।
ਹਾਂਜੀ, ਬੈਰੀਕੇਡ ਜਨਾਬ ਤੁਸੀਂ ਆਪ ਵੇਖ ਸਕਦੇ ਹੋ, ਬੈਰੀਕੇਡ ਟੁੱਟਿਆ ਵੀ ਪਿਆ, ਮਤਲਬ ਇਹਦਾ ਮਤਲਬ ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਦੇ ਵਿੱਚ ਵੱਜ ਕੇ ਫੇਰ
ਨਹੀਂ, ਬੈਰੀਕੇਡ ਲੱਗੇ ਸੀਗੇ ਜੀ, ਬੈਰੀਕੇਡ ਲੱਗੇ ਨੂੰ 8 ਦਿਨ ਹੋ ਗਏ ਆ।
ਪਰ ਇੰਨਾ
ਇਹਦਾ ਹੱਲ
ਹੋਇਆ ਜੀ।
ਲੰਮਾ ਸਮਾਂ।
ਕਿਉਂ ਨਹੀਂ ਕਰਾਇਆ ਗਿਆ ਵੀ 15 ਦਿਨ ਹੋ ਗਏ, ਕਹਿੰਦੇ ਅਧਿਕਾਰੀ ਨਹੀਂ ਕੋਈ
ਬੈਰੀਕੇਡ ਲੱਗੇ ਸੀ ਪਰ 8 ਦਿਨ ਹੋ ਗਏ ਆ।
ਜਨਾਬ ਪਿੱਛੇ ਜਿਹੜਾ ਨਾ ਬਰਸਾਤਾਂ ਕਰਕੇ ਪਿੱਛੇ ਆਪਣੇ ਤੁਹਾਨੂੰ ਪਤਾ ਪਾਣੀ ਭਰਿਆ ਪਿਆ ਸੀ, ਐਸਟੀਪੀ ਲੱਗਦਾ ਚਲਾਉਣਾ ਪੈ ਰਿਹਾ ਸੀ ਸਾਨੂੰ।
ਪਹੁੰਚਿਆ ਨਹੀਂ ਗਾ। ਕਦੋਂ ਤੱਕ ਸਹੀ ਹੋ ਜਾਊਗਾ ਹੁਣ ਇਹ?
ਜਨਾਬ ਆਹ ਤਾਂ ਰਿਪੇਅਰ ਕਰ, ਜਿਵੇਂ ਅਗਲੀ ਲੀਕੇਜ ਵੀ ਹੋ ਗਈ ਇੱਕ ਜਿਵੇਂ ਸਾਨੂੰ ਕੱਲ੍ਹ ਨੌਲੇਜ ਆਇਆ ਅਗਲੀ ਲੀਕੇਜ ਗਿਆ, ਉਹ ਵੀ ਚੱਕਰ ਮੈਂ ਹੁਣ ਕੀ ਪਤਾ, ਲੱਗਦਾ ਐਵੇਂ ਆ ਵੀ ਜਿਹੜਾ ਉੱਥੋਂ ਐਸਟੀਪੀ ਤੋਂ ਲੈ ਕੇ ਜਿਹੜੀ ਅਗਲੀ ਪਾਈਪ ਆ ਨਾ ਸਾਰੀ ਖੁੱਲੀ ਜਾਂਦੀ ਹੈ।